ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਮੇਰਾ ਨਾਮ ਆ ਅਰਸ਼ਦੀਪ ਕੌਰ। ਸੋ ਅੱਜ ਮੈਂ ਤੁਹਾਡੇ ਨਾਲ ਨਾ ਇੱਕ ਉਹ ਗੱਲ ਸ਼ੇਅਰ ਕਰਨੀ ਸੀਗੀ। ਸੋ ਆਪਣੇ ਨੇਹਾ ਕੁੜੀ ਜਿਹਦੀ ਡੈਥ ਹੋ ਗਈ ਆ, ਸੋ ਉਹਦੀ ਮਤਲਬ ਉਹਦੇ ਸਹੁਰਿਆਂ ਨੇ ਉਹਨੂੰ ਜ਼ਹਿਰ ਦਿੱਤਾ ਜਾਂ ਉਹਨੂੰ ਖਿਲਾਇਆ ਗਿਆ ਜਾਂ ਉਹਨੇ ਖਾ ਖੁਦ ਖਾਧਾ, ਇਹ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ, ਠੀਕ ਹੈ। ਸੋ ਉਹ ਚੱਲ ਰਹੀ ਹੈ, ਠੀਕ ਹੈ। ਬਟ ਇਹ ਚੀਜ਼ਾਂ ਹੁੰਦੀਆਂ ਪਤਾ ਨਹੀਂ ਕਿਉਂ ਨੇਗੇ, ਪਤਾ ਨਹੀਂ ਜਾਂ ਨਾ ਮਤਲਬ ਘਰ ਦੇ ਤੁਹਾਡੇ ਨਾਲ ਗੱਲਾਂ ਸ਼ੇਅਰ ਨਹੀਂ ਕਰਦੇ ਹੈਗੇ ਜਾਂ ਕੁੜੀਆਂ ਨਹੀਂ ਡਰਦੀਆਂ ਸ਼ੇਅਰ ਕਰਦੀਆਂ। ਇਹ ਇੱਕ ਹੁੰਦਾ ਵਾ, ਕੁੜੀਆਂ ਨਾ ਆਪਦੇ ਪੇਰੈਂਟਸ ਨੂੰ ਕੋਈ ਵੀ ਮਤਲਬ ਪ੍ਰੋਬਲਮ 'ਚ ਨਹੀਂ ਪਾਉਣਾ ਚਾਹੁੰਦੀਆਂ ਹੁੰਦੀਆਂ, ਖੁਦ ਪ੍ਰੋਬਲਮ 'ਚ ਪੈ ਜਾਂਦੀਆਂ ਨੇ ਇਹ ਚੀਜ਼ਾਂ ਕਰਦੀਆਂ ਕਰਦੀਆਂ। ਬਟ ਨਹੀਂ, ਕਿਤੇ ਨਾ ਕਿਤੇ ਤੁਹਾਡੇ ਨਾਲ ਇੱਕ ਇਨਸਾਨ ਇਸ ਤਰ੍ਹਾਂ ਦਾ ਜੁੜਿਆ ਹੋਣਾ ਚਾਹੀਦਾ ਜਿਹਨੂੰ ਤੁਸੀਂ ਸਾਰੀਆਂ ਗੱਲਾਂ ਦੱਸ ਸਕੋ, ਠੀਕ ਹੈ ਜੀ। ਸੋ ਉਹ ਤੁਹਾਡੀ ਭੈਣ ਭਰਾ ਕੋਈ ਵੀ ਹੋ ਸਕਦਾ, ਮਾਂ ਪਿਓ, ਕੁਛ ਵੀ, ਕੋਈ ਵੀ ਹੋ ਸਕਦਾ, ਠੀਕ ਹੈ। ਅਤੇ ਰਹੀ ਗੱਲ ਵੀ ਉਹਦੀ ਜਿਹੜੀ ਡੈਥ ਹੋ ਗਈ ਹੈ ਨਾ, ਮਤਲਬ ਉਹਦੇ ਉਹਦੇ ਮਤਲਬ ਪੇਰੈਂਟਸ ਨੂੰ ਵੀ ਚਾਹੀਦਾ। ਮੈਂ ਹੁਣੀ ਉਹਨਾਂ ਦੀ ਇੰਟਰਵਿਊ ਦੇਖ ਰਹੀ ਸੀ ਬੈਠੇ ਹੋਏ, ਅਤੇ ਉਹਨਾਂ ਨੇ ਦੱਸਿਆ ਵੀ ਸਾਡੀ ਕੁੜੀ ਦੇ ਮਤਲਬ ਜਿਹੜੇ ਕਾਰ ਵਗੈਰਾ ਲਾ ਤੇ ਸੀਗੇ, ਉਹ ਉਹਨੇ ਅੰਮ੍ਰਿਤ ਛਕਿਆ ਹੋਇਆ ਸੀਗਾ ਨੇਹਾ ਨੇ। ਅਤੇ ਮਤਲਬ ਨਾ ਜਦੋਂ ਉਹ ਥੋੜ੍ਹੀ ਜਿਹੀ ਵੀ ਢਿੱਲੀ ਹੋਈ ਆ ਨਾ, ਜਾਂ ਦੱਸਣਾ ਚਾਹੀਦਾ ਸੀ, ਉਹਨਾਂ ਦਾ ਹੱਕ ਸੀਗਾ ਦੱਸਣਾ। ਅਤੇ ਕੁੜੀ ਦੇ ਜਿਹੜਾ ਫੋਨ ਵਗੈਰਾ ਕਹਿੰਦੇ ਉਹ ਵੀ ਉਹਨਾਂ ਨੇ ਬੰਦ ਕਰਤਾ ਸੀ ਜਾਂ ਲੈ ਲਿਆ ਸੀਗਾ। ਸੋ ਜਿਹੜੀ ਸੁਣਨ 'ਚ ਗੱਲ ਆਈ ਹੈ, ਠੀਕ ਹੈ, ਵੀ ਉਹਨਾਂ ਨੇ ਉਹਦਾ ਫੋਨ ਵੀ ਲੈ ਲਿਆ ਸੀਗਾ। ਅਤੇ ਮੈਂ ਨਾ ਇੱਕ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਦੀ ਹਾਂ, ਜੋ ਹੋ ਗਿਆ ਹੁਣ ਤਾਂ ਉਹ ਮਰ ਗਈ ਨਾ, ਮਰ ਗਈ। ਜਿਹੜੀ ਅੱਗੇ ਹੋਰ ਕੁੜੀਆਂ ਨੇ, ਕਿੰਨਾ ਕੁਛ ਚੱਲੀ ਜਾਂਦਾ ਵਾ ਵੀ ਕਿਸੇ ਨੇ ਡਰੰਮ 'ਚ ਪਾ ਤਾ, ਕਿਸੇ ਨੇ ਇਹਨੂੰ ਵੱਢ ਕੇ ਡਰੰਮ 'ਚ ਪਾ ਦਿੱਤਾ, ਕਿਸੇ ਨੇ ਫਰਿੱਜ 'ਚ ਲਾ ਦਿੱਤਾ ਔਰਤ ਨੂੰ, ਠੀਕ ਹੈ। ਪਤਾ ਨਹੀਂ ਕਿਸ ਤਰ੍ਹਾਂ ਦੇ ਇਨਸਾਨ ਹੁੰਦੇ ਨੇ ਜਿਹੜੇ ਮਤਲਬ ਛੱਡ ਦਿਓ ਤੁਸੀਂ, ਅਗਰ ਨਹੀਂ ਰਹਿਣਾ ਚਾਹੁੰਦੇ ਤਾਂ ਤੁਸੀਂ ਉਹਨੂੰ ਛੱਡ ਸਕਦੇ ਹੋ, ਮਾਰਨਾ ਕੋਈ ਹੱਲ ਨਹੀਂ ਹੁੰਦਾ, ਠੀਕ ਹੈ। ਸੋ ਮਰਨਾ ਕੋਈ ਵੀ ਹੱਲ ਨਹੀਂ ਹੁੰਦਾ ਹੈਗਾ। ਅਤੇ ਰਹੀ ਗੱਲ ਵੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨਾ ਲਗਾਤਾਰ ਆਪਣੇ ਸਾਹਮਣੇ ਆਈ ਜਾਂਦੀ, ਵੀ ਇੰਨੇ ਨਿਰਦਈ ਲੋਕ ਬੈਠੇ ਨੇਗੇ ਹੈ ਨਾ ਦੁਨੀਆ 'ਤੇ, ਵੀ ਜਿਨ੍ਹਾਂ ਨੂੰ ਆਪਦੀ ਵੀ ਉਹਨਾਂ ਦੇ ਵੀ ਤਾਂ ਧੀ ਹੋਊਗੀ ਹੈ ਨਾ, ਵੀ ਉਹ ਜੇ ਉਹਨਾਂ ਦੇ ਨਾਲ ਆਏ ਹੋਵੇ ਨਾ, ਇੱਕ ਮਿੰਟ ਲਈ ਨਹੀਂ ਲੋਕ ਸੋਚਦੇ ਹੈਗੇ ਇਹ ਸਾਰੀਆਂ ਚੀਜ਼ਾਂ ਹੈ ਨਾ। ਅਤੇ ਮਤਲਬ ਮੈਂ ਇਹ ਗੱਲ ਕਹਿਣੀ ਸੀਗੀ ਵੀ ਕੁੜੀਆਂ ਨੂੰ ਨਾ ਇੰਨੀ ਨਾਜ਼ੁਕ ਨਾ ਬਣਾਓ, ਉਹਨਾਂ ਨੂੰ ਇੰਨੀਆਂ ਸੋਫਟ ਨਾ ਬਣਾਓ ਉਹਨਾਂ ਨੂੰ ਕਿ ਉਹ ਮਤਲਬ ਤੁਹਾਨੂੰ ਗੱਲ ਦੱਸਣ ਨਾ ਜਾਂ ਉਹ ਕਿਸੇ ਦਾ ਸਾਹਮਣਾ ਨਾ ਕਰ ਸਕਣ, ਠੀਕ ਹੈ। ਸਾਹਮਣਾ ਕਰਨਾ ਆਉਣਾ ਚਾਹੀਦਾ ਬੱਚੇ ਨੂੰ, ਤੁਸੀਂ ਇੰਨਾ ਜ਼ਿਆਦਾ ਸਟਰੋਂਗ ਬਣਾਓ, ਖਾਸ ਕਰਕੇ ਕੁੜੀਆਂ ਨੂੰ, ਠੀਕ ਹੈ। ਮੁੰਡਿਆਂ ਦਾ ਤਾਂ ਚਲੋ ਜੋ ਵੀ ਇਹ ਚੱਲਦਾ ਹੀ ਆ ਹੈ ਨਾ, ਅਤੇ ਮਤਲਬ ਮਰਦ ਦਾ ਅਤੇ ਇੱਕ ਔਰਤ ਦਾ ਫਰਕ ਬਹੁਤ ਹੁੰਦਾ, ਦਿਮਾਗ ਦਾ ਵੀ ਅਤੇ ਅਕਲ ਮੱਤ ਦਾ ਵੀ ਫਰਕ ਹੁੰਦਾ, ਠੀਕ ਹੈ।
ਅਤੇ ਜਿਹੜੀ ਗੱਲ ਮਤਲਬ ਇਸ ਤਰ੍ਹਾਂ ਵੀ ਆਪਾਂ ਕਹਿੰਦੇ ਸੀਗੇ ਵੀ ਉਹ ਕੁੜੀ ਨੂੰ ਜਿਹੜਾ ਜ਼ਹਿਰ ਦਿੱਤਾ ਗਿਆ ਹੈ ਨਾ, ਅਤੇ ਇਹ ਗੱਲਾਂ ਸਾਰੀਆਂ ਸਾਹਮਣੇ ਆਉਂਦੀਆਂ ਨੇ ਅੱਜ ਕੱਲ੍ਹ, ਬਾਹਲੀਆਂ ਜ਼ਿਆਦਾ ਹੀ ਆਈ ਜਾਂਦੀਆਂ ਨੇਗੀਆਂ ਹੈ ਨਾ। ਅਤੇ ਮਤਲਬ ਮੈਨੂੰ ਮੇਰਾ ਇਹ ਮੰਨਣਾ, ਉਹ ਤਾਂ ਮਰ ਗਈ ਆ, ਠੀਕ ਹੈ, ਉਹਨੇ ਵਾਪਸ ਨਹੀਂ ਆਉਣਾ। ਜਿਨ੍ਹਾਂ ਦਾ ਮਤਲਬ ਇਹ ਸੱਚ ਹੈਗਾ, ਠੀਕ ਹੈ, ਆਪਾਂ ਇਹ ਗੱਲਾਂ ਕਹਿ ਰਹੇ, ਇਹ ਸੱਚ ਆ। ਜਿਵੇਂ ਘਾਟਾ ਉਹਦੇ ਘਰਦਿਆਂ ਨੂੰ ਪਿਆ, ਉਹਨਾਂ ਦੀ ਧੀ ਸੀਗੀ, ਠੀਕ ਹੈ, ਹੋਰ ਕਿਸੇ ਨੂੰ ਕੋਈ ਮਤਲਬ ਨਹੀਂ, ਦੋ ਚਾਰ ਦਿਨ ਗੱਲਾਂ ਕਰਨਗੇ, ਸੋ that's it, ਸਭ ਖਤਮ ਹੋ ਜੂਗਾ। ਪਰ ਘਾਟਾ ਉਹਨਾਂ ਦੇ ਮਾਂ ਪਿਓ ਨੂੰ ਆ, ਉਹਨਾਂ ਦੇ ਭਰਾਵਾਂ ਨੂੰ ਆ, ਭੈਣਾਂ ਨੂੰ ਆ, ਹੈ ਨਾ। ਸੋ ਉਹਨਾਂ ਦੇ ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਨੂੰ ਨਾ ਦੇਖ ਪਰਖ ਕੇ ਚੱਲਣਾ ਚਾਹੀਦਾ ਵਾ ਵੀ ਜਿਹੜੇ ਮੁੰਡੇ ਵਾਲੇ ਹੁੰਦੇ ਹੈਗੇ, ਅਤੇ ਵੈਸੇ ਤਾਂ ਮਾਂ ਪਿਓ ਨਾ ਇਹ ਦੇਖ ਪਰਖ ਕੇ ਹੀ ਕਰਦੇ ਆ ਵੀ, ਪਰ ਵਰਤ ਕੇ ਵਿੱਚ ਰਹਿ ਕੇ ਪਤਾ ਲੱਗਦਾ ਵੀ ਕਿਹੋ ਜਿਹੇ ਇਨਸਾਨ ਨੇ, ਕਿਹੋ ਜਿਹੇ ਬੰਦੇ ਨੇ, ਹੈ ਨਾ। ਅਤੇ ਪਰ ਫਿਰ ਵੀ ਆਪਾਂ ਨੂੰ ਥੋੜ੍ਹਾ ਬਹੁਤਾ ਪੁੱਛ ਲੈਣਾ ਚਾਹੀਦਾ ਵਾ ਵੀ ਗਾਹਾਂ ਕਿਹੋ ਜਿਹੇ ਬੰਦੇ ਆ। ਅਤੇ ਕੁੜੀਆਂ ਨੂੰ ਇੰਨੇ ਨਾਜ਼ੁਕ ਨਾ ਬਣਾਓ, ਉਹਨਾਂ ਨੂੰ ਇੰਨੇ ਜ਼ਿਆਦਾ ਅਨਮੋ ਉਹ ਨਾ ਬਣਾਓ, ਉਹਨਾਂ ਨੂੰ ਸੋਫਟ ਨਾ ਬਣਾਓ, ਉਹਨੂੰ ਸੋਫਟ ਤਰੀਕੇ ਨਾਲ ਨਹੀਂ, ਉਹਨੂੰ ਬਹੁਤ ਹੋਰ ਹਿਸਾਬ ਨਾਲ ਪਾਲਣਾ ਚਾਹੀਦਾ ਕੁੜੀਆਂ ਨੂੰ ਅੱਜ ਕੱਲ੍ਹ ਦੇ ਮਾਹੌਲ ਦੇ ਨਾਲ, ਜਿਵੇਂ ਅੱਜ ਕੱਲ੍ਹ ਕੁੜੀਆਂ ਦੇ ਨਾਲ ਹੋ ਰਿਹਾ, ਠੀਕ ਹੈ, ਉੱਦਾਂ ਕਹਿ ਰਹੀ ਹਾਂ ਮੈਂ। ਅਤੇ ਪਾਲਣਾ ਹੈ ਨਾ, ਅਤੇ ਉਹਨਾਂ ਨੂੰ ਸਾਹਮਣਾ ਕਰਨਾ ਸਿਖਾਉਣਾ ਚਾਹੀਦਾ। ਬਾਕੀ ਰਹੀ ਗੱਲ ਉਹ ਮਰਦ ਹੀ ਕਾਹਦਾ ਹੈ ਨਾ ਜਿਹਨੇ ਆਪਣੀ ਜਨਾਨੀ ਨੂੰ ਇਸ ਤਰ੍ਹਾਂ ਕੀਤਾ ਹੈ ਨਾ। ਅਤੇ ਮੈਨੂੰ ਸ ਕਹਿੰਦੇ ਵੀ ਉਹ ਫੌਜੀ ਸੀਗਾ ਮੁੰਡਾ, ਪਤਾ ਨਹੀਂ ਹੁਣ ਉਹਨਾਂ ਦੇ ਜਾਂ ਉਹ ਮੁੰਡਾ ਬੇਈਮਾਨ ਸੀ ਜਾਂ ਉਹਦੇ ਘਰ ਦੇ ਬੇਈਮਾਨ ਸੀਗੇ, ਹੈ ਨਾ। ਅਤੇ ਮਤਲਬ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਉਹਨਾਂ ਨੂੰ, ਮਾਰਨਾ ਤਾਂ ਬਿਲਕੁਲ ਵੀ ਨਹੀਂ ਚਾਹੀਦਾ ਸੀਗਾ ਨਾ, ਛੱਡ ਦਿੰਦੇ ਹੈ ਨਾ, ਕੀ ਸੀਗਾ, ਦੋ ਚਾਰ ਦਿਨ ਲੋਕ ਗੱਲਾਂ ਕਰ ਲੈਣ। ਮਾਂ ਪਿਓ ਵੀ ਤਾਂ ਮਤਲਬ ਡਿਵੋਰਸੀ ਕੁੜੀ ਨੂੰ ਐਕਸੈਪਟ ਨਹੀਂ ਕਰਦੇ ਹੈਗੇ ਕਿ ਉਹ ਘਰੇ ਬੈਠਣ ਅਤੇ ਲਾਸ਼ ਨੂੰ ਮਨਜ਼ੂਰ ਕਰਦੇ ਨੇਗੇ। ਸਾਡੇ ਸਮਾਜ ਦੀ ਸੱਚਾਈ ਹੈ, ਠੀਕ ਹੈ, ਕੌੜੀ ਹੈ ਜਿਹੜੀ ਸਭ ਤੋਂ ਜ਼ਿਆਦਾ। ਸੋ ਸੋਰੀ, ਕਈ ਮਾਂ ਬਾਪ ਨੂੰ ਇਹ ਬੁਰੀ ਵੀ ਲੱਗ ਸਕਦੀ ਮੇਰੀ ਗੱਲ, ਠੀਕ ਹੈ, ਸੋ ਬੁਰੀ ਲੱਗੇ ਕੋਈ ਗੱਲ ਨਹੀਂ, ਬਟ ਸੱਚ ਤਾਂ ਹੈ ਨਾ। ਮਤਲਬ ਲੋਕ ਆਪਦੀਆਂ ਧੀਆਂ ਨੂੰ ਰੋ ਉਹਨਾਂ ਨੂੰ ਮਰੀਆਂ ਹੋਈਆਂ ਨੂੰ ਰੋਣਾ ਪਿੱਟਣਾ ਜ਼ਿਆਦਾ ਲਾਈਕ ਕਰਦੇ ਨੇਗੇ, ਬਜਾਏ ਕਿ ਉਹਨੂੰ ਜਿਉਂਦੀ ਜਾਗਦੀ ਨੂੰ ਦੇਖ ਕੇ ਖੁਸ਼ ਦੇਖਦੀ ਨੂੰ ਕਿ ਆ ਸਾਡੇ ਘਰੇ ਬੈਠੀ ਹੈ, ਹੈ ਨਾ, ਇਸ ਤਰ੍ਹਾਂ। ਰਹੀ ਗੱਲ ਮਾਪਿਆਂ ਦੀ, ਜੇ ਤੁਸੀਂ ਆਪਦੇ ਬੱਚੇ ਨੂੰ, ਆਪਦੇ ਪੁੱਤ ਨੂੰ ਸ਼ੇਅਰ ਨਹੀਂ ਕਰ ਸਕਦੇ ਤਾਂ ਤੁਸੀਂ ਉਹਨੂੰ ਵਿਆਹੋ ਨਾ। ਮੁੰਡੇ ਦੀ ਰਹੀ ਗੱਲ, ਜਦੋਂ ਤੁਹਾਨੂੰ ਪਤਾ ਤੁਹਾਡੇ ਘਰ ਦੇ ਇਹੋ ਜਿਹੇ, ਤੁਹਾਡੀ ਮਾਂ, ਤੁਹਾਡੀ ਭੈਣ, ਤੁਹਾਡਾ ਪਿਓ ਜੋ ਵੀ ਆ, ਤੁਹਾਡੇ ਇਸ ਤਰ੍ਹਾਂ ਦੇ ਹੈਗੇ ਆਗੇ, ਫਿਰ ਤੁਸੀਂ ਜੇ ਕੁੜੀ ਦੇ ਨਾਲ ਵਿਆਹ ਕਰਾਇਆ, ਚਾਹੇ ਤੁਹਾਡੀ ਲਵ ਮੈਰਿਜ ਆ, ਇਹਦੇ ਵਿੱਚ ਕੋਈ ਮੈਟਰ ਨਹੀਂ ਕਰਦਾ ਹੈਗਾ ਕਿ ਲਵ ਆ ਕਿ ਅਰੇਂਜ ਆ, ਠੀਕ ਹੈ। ਜੇ ਤੁਹਾਡੀ ਮਤਲਬ ਤੁਹਾਨੂੰ ਤੁਹਾਡੀ ਇੰਨੀ ਵੀ ਨਹੀਂ ਚੱਲਦੀ ਹੈਗੀ ਵੀ ਤੁਸੀਂ ਆਪਦੀ ਵਾਈਫ ਦੇ ਲਈ ਸਟੈਂਡ ਲੈ ਸਕੋ, ਤੁਹਾਨੂੰ ਇੰਨਾ ਵੀ ਨਹੀਂ ਅਕਲ ਹੈਗੀ ਵੀ ਤੁਸੀਂ ਆਪਣੀ ਵਾਈਫ ਦੇ ਨਾਲ ਖੜ੍ਹਨਾ ਵਾ, ਫਿਰ ਤੁਹਾਡੇ ਮਰਦ ਹੋਣ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਅਤੇ ਲਾਈਫ ਪਾਰਟਨਰ ਆ ਤੁਹਾਡੇ ਮਾਂ ਬਾਪ, ਇਹ ਮਾਂ ਬਾਪ ਆਏ ਆ ਆਪਾਂ ਨੂੰ ਜੋੜਨ ਲਈ ਆਏ ਨੇਗੇ, ਠੀਕ ਹੈ। ਜੋੜਨ ਲਈ ਕਿਸ ਤਰ੍ਹਾਂ ਆਏ ਨੇ ਵੀ ਮਤਲਬ ਜਿਹੜੇ ਵੀ ਆਪਣੇ ਮਾਂ ਬਾਪ ਪਾਪਾ ਨੂੰ, ਜਿਵੇਂ ਮੇਰਾ ਵਿਆਹ ਹੋਇਆ, ਸਾਹਿਬ ਜੀ ਨਾਲ ਵਿਆਹ ਹੋਇਆ ਮੇਰਾ, ਮੈਨੂੰ ਮੇਰੇ ਮਾਂ ਬਾਪ ਨੇ ਇਹਨਾਂ ਦੇ ਨਾਲ ਜੋੜਤਾ, ਠੀਕ ਹੈ। ਸੋ ਮਾਂ ਬਾਪ ਦਾ ਕੋਈ ਭਰੋਸਾ ਨਹੀਂ, ਕਦੋਂ ਕਿੱਥੇ ਕੀ ਹੋ ਜਾਣਾ ਕੁਛ ਨਹੀਂ ਪਤਾ ਹੈਗਾ। ਉਹਨਾਂ ਦਾ ਮਤਲਬ ਇਹ ਹੁੰਦਾ ਵੀ ਇਹਨਾਂ ਦਾ ਅੱਗੇ ਜਾ ਕੇ ਤਿਉ ਪੈ ਜਾਵੇ ਤੇ ਸਾਨੂੰ ਭੁੱਲ ਜਾਣ। ਇਹ ਚੀਜ਼ਾਂ ਹੁੰਦੀਆਂ ਨੇਗੀਆਂ। ਪਰਮਾਤਮਾ ਸਬਰ ਦਿੰਦਾ ਨਾ ਜਦੋਂ ਆਪਣੇ ਮਾਂ ਬਾਪ ਚਲੇ ਜਾਂਦੇ ਆ, ਫਿਰ ਆਪਾਂ ਨੂੰ ਸਬਰ ਆ ਜਾਂਦਾ। ਇੱਕ ਟਾਈਮ 'ਤੇ ਆਪਾਂ ਰੋਈ ਜਾਂਦੇ ਹਾਂ, ਰੋਈ ਜਾਂਦੇ ਹਾਂ, ਪਰ ਇੱਕ ਟਾਈਮ 'ਤੇ ਆ ਕੇ ਆਪਾਂ ਨੂੰ ਸਬਰ ਆ ਜਾਂਦਾ, ਕਿਉਂਕਿ ਪਤਾ ਹੁੰਦਾ ਵੀ ਉਹਨਾਂ ਨੇ ਵਾਪਸ ਨਹੀਂ ਆਉਣਾ, ਠੀਕ ਹੈ। ਸੋ ਅਗਰ ਤੁਸੀਂ ਨਿਭਾ ਹੀ ਨਹੀਂ ਸਕਦੇ, ਤੁਸੀਂ ਤੁਹਾਨੂੰ ਪਹਿਲਾਂ ਹੀ ਪਤਾ ਤੁਹਾਡਾ ਟੱਬਰ ਇਹੋ ਜਿਹਾ, ਤੁਹਾਡਾ ਪਰਿਵਾਰ ਇਹੋ ਜਿਹਾ, ਫਿਰ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰੋ ਹੀ ਨਾ, ਤੁਸੀਂ ਵਿਆਹ ਕਰਾਓ ਹੀ ਨਾ, ਹੈ ਨਾ। ਅਗਰ ਤੁਹਾਡੇ 'ਚ ਦਮ ਨਹੀਂ ਹੈਗਾ ਕਿਸੇ ਦੇ ਨਾਲ ਨਿਭਾਉਣ ਦਾ, ਹੈ ਨਾ, ਅਤੇ ਜੇ ਤੁਸੀਂ ਖੜ੍ਹੇ ਹੋ ਤਾਂ ਫਿਰ ਤੁਸੀਂ ਇੱਕ ਮਤਲਬ ਹੈ ਨਾ ਥੰਮ੍ਹ ਬਣ ਕੇ ਖੜ੍ਹੋ ਵੀ ਹਾਂ ਅਸੀਂ ਤੁਹਾਡੇ ਨਾਲ ਆ ਨਾ, ਜਿੱਥੇ ਵੀ ਜਾਓਗੇ ਤੁਸੀਂ ਤੁਹਾਡੇ ਨਾਲ। ਅਗਰ ਤੁਸੀਂ ਨਿਭਾ ਹੀ ਨਹੀਂ ਸਕਦੇ ਤਾਂ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ। ਥੂ ਆ ਇਸ ਤਰ੍ਹਾਂ ਦੇ ਮਰਦ ਹੋਣ 'ਤੇ, ਜਿਹੜਾ ਆਪਦੀਆਂ ਵਾਈਫ ਵਿਆਹ ਕੇ ਛੱਡਦਾ ਜਾਂ ਮਤਲਬ ਇਹ ਨਾ ਨਿਰਾ ਹੀ ਪਾਪ ਕਰਦਾ ਵੀ ਉਹਨਾਂ ਨੂੰ ਕਿਸੇ ਨੇ ਧੱਕਾ ਦੇ ਕੇ ਸੁੱਟਤਾ ਆਪਦੀ ਨੂੰਹ ਨੂੰ, ਕਿਸੇ ਨੇ ਕੀ, ਹੈ ਨਾ। ਅਤੇ ਇਸ ਤਰ੍ਹਾਂ ਹੀ ਮੈਂ ਗੱਲ ਕਰੀ ਜਾਂਦੀ ਸੀਗੀ ਆਪਦੀ ਫਰੈਂਡ ਦੇ ਨਾਲ, ਪਿੱਛੇ ਜਿਹੇ ਇੱਕ ਹੋਰ ਆਈ ਸੀ ਨਾ ਗੱਲ, ਇੱਕ ਸੱਸ ਨੇ ਨੂੰਹ ਨੂੰ ਸੁੱਟਿਆ ਨਹਿਰ ਦੇ ਵਿੱਚ ਧੱਕਾ ਦੇ ਕੇ। ਅਤੇ ਅਸੀਂ ਨਾ ਇਹ ਮੈਨੂੰ ਨਹੀਂ ਲੱਗਦਾ ਹੈਗਾ ਵੀ ਇਸ ਤਰ੍ਹਾਂ ਕਰਨਾ ਚਾਹੀਦਾ। ਕੁੜੀਆਂ ਨੂੰ ਬਹੁਤ ਉਹਦੇ ਨਾਲ ਸਿਖਾਉਣਾ ਚਾਹੀਦਾ ਵਾ ਵੀ ਤੁਸੀਂ ਪੂਰਾ ਨਾ ਮਤਲਬ ਸਟਰੋਂਗਲੀ ਰਹੋ, ਵੀ ਐਂ ਨਹੀਂ ਹੈਗਾ ਨਾਜ਼ੁਕ ਜਿਹਾ ਬਣ ਕੇ ਨਾ ਰਹੋ, ਕਿਉਂਕਿ ਹੁਣ ਤਾਂ ਚੱਲਣਾ ਹੀ ਨਹੀਂ ਹੈਗਾ ਨਾਜ਼ੁਕ ਬਣ ਕੇ, ਠੀਕ ਹੈ। ਕੁੜੀ ਵੀ ਕਿੰਨਾ ਕੁ ਟਾਈਮ ਸਹਿ ਸਕਦੀ ਹੈ, ਨਾਲੇ ਪੰਜ ਮਹੀਨੇ ਹੋਏ ਸੀ ਉਹਦੇ ਵਿਆਹ ਨੂੰ, ਪੰਜ ਮਹੀਨੇ ਦੇ ਵਿੱਚ ਉਹਨੇ ਕਿਹਨੂੰ ਕਿੰਨਾ ਕੁ ਜਾਣ ਲਿਆ ਹੋਊਗਾ ਕੁੜੀ ਨੂੰ, ਹੈ ਨਾ, ਪਰਿਵਾਰ ਦੇ ਵਿੱਚ। ਮਤਲਬ ਸਾਲ ਤਾਂ ਆਪਣਾ ਰਿਸ਼ਤੇਦਾਰੀਆਂ 'ਚ ਹੀ ਲੰਘ ਜਾਂਦਾ ਵੀ ਅਸੀਂ ਰਿਸ਼ਤੇਦਾਰੀਆਂ ਦੇ ਵਿੱਚ ਹੀ ਲੰਘ ਜਾਂਦਾ ਵੀ ਅਸੀਂ ਕਿਸੇ ਨੂੰ ਮਿਲਦੇ ਜੁਲਦੇ ਹਾਂ, ਹੈ ਨਾ, ਜਾਂ ਕੁੜੀ ਦੀਆਂ ਰਿਸ਼ਤੇਦਾਰੀ 'ਚ ਜਾਂ ਮੁੰਡੇ ਦੀ ਰਿਸ਼ਤੇਦਾਰੀ 'ਚ, ਹੈ ਨਾ, ਅਤੇ ਇੱਦਾਂ ਹੀ ਲੰਘ ਜਾਂਦਾ ਸਾਲ ਤਾਂ, ਹੈ ਨਾ। ਫਿਰ ਨੈਕਸਟ ਈਅਰ ਹੁੰਦਾ ਵਾ, ਸੈਕਿੰਡ ਈਅਰ, ਜਿਹਦੇ 'ਚ ਆਪਾਂ ਚਲੋ ਕਾਫੀ ਕੁਛ ਦੇਖ ਲੈਂਦੇ ਹੈਗੇ, ਅਤੇ ਪੰਜ ਮਹੀਨਿਆਂ 'ਚ ਉਹਨੇ ਕੁੜੀ ਨੇ ਵਿਚਾਰੀ ਨੇ ਕੀ ਦੇਖਿਆ ਹੋਊਗਾ, ਕੀ ਨਾ ਦੇਖਿਆ ਹੋਊਗਾ, ਹੈ ਨਾ। ਪਰ ਜਿਹੜੇ ਮੈਂ ਇੱਕੋ ਹੀ ਗੱਲ ਕਹਿੰਦੀ ਹਾਂ ਵੀ ਭਰਾਵੋ, ਜੇ ਤੁਹਾਡੇ ਘਰ ਦੇ, ਤੁਹਾਡੀ ਮਾਂ, ਤੁਹਾਡੀ ਭੈਣ ਜਾਂ ਤੁਹਾਡੇ ਘਰ ਦੇ ਸਹਿਣ ਨਹੀਂ ਨਾ ਕਰ ਸਕਦੇ, ਤੁਹਾਨੂੰ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਮਤਲਬ ਤੁਹਾਡੀ ਵਾਈਫ ਨਾਲ ਸ਼ੇਅਰ ਨਹੀਂ ਕਰ ਸਕਦੇ ਹੈਗੇ, ਫਿਰ ਤੁਸੀਂ ਵਿਆਹ ਨਾ ਕਰਾਇਆ ਕਰੋ, ਠੀਕ ਹੈ। ਕਿਸੇ ਦੀ ਧੀ ਦੀ ਜਾਨ ਨਾ ਲਓ। ਹਾਂ, ਰਹੀ ਗੱਲ ਇੱਕ ਮੁੱਦੇ ਦੀ ਗੱਲ ਜਿਹੜੀ ਮੈਂ ਕਰਨੀ ਸੀਗੀ, ਖਾਸ ਕਰਕੇ ਕੁੜੀਆਂ ਲਈ ਅਤੇ ਪੇਰੈਂਟਸ ਲਈ, ਜਿਹੜੀਆਂ ਕੁੜੀਆਂ ਦੇ ਪੇਰੈਂਟਸ ਮੈਨੂੰ ਸੁਣ ਰਹੇ ਨੇ ਉਹਨਾਂ ਨੂੰ ਕਹਿ ਰਹੀ ਹਾਂ ਖਾਸ ਕਰਕੇ ਮੈਂ, ਤੁਸੀਂ ਆਪਦੀ ਕੁੜੀਆਂ ਨੂੰ ਦਾਜ ਦੇਣੇ ਦਾਜ ਦਹੇਜ ਦੇਣੇ ਬੰਦ ਕਰ ਦਿਓ, ਠੀਕ ਹੈ। ਇਹ ਦਾਜ ਦਹੇਜ ਨਾ ਦਿਓ ਆਪਦੀਆਂ ਕੁੜੀਆਂ ਨੂੰ। ਕੁੜੀਆਂ ਨੂੰ ਦਿਓ ਪਿਸਟਲ, ਉਹਨਾਂ ਨੂੰ ਸਿਖਾਓ ਇਹਨੂੰ ਕਿਵੇਂ ਚਲਾਉਣਾ ਹਥਿਆਰਾਂ ਨੂੰ, ਠੀਕ ਹੈ। ਆਪਦੇ ਮਰਨ ਨਾਲੋਂ ਤਾਂ ਚੰਗਾ ਨਾ ਉਹਨਾਂ ਨੂੰ ਠੋਕ ਦੇਵੇ, ਠੀਕ ਹੈ। ਮੇਰਾ ਇਹ ਮੰਨਣਾ।
ਮੇਰੇ ਅਗਰ ਧੀ ਹੁੰਦੀ ਆ ਤਾਂ ਮੈਂ ਆਪਦੀ ਧੀ ਨੂੰ ਇਹੀ ਸਿਖਾਊਂਗੀ, ਮੈਂ ਤਾਂ ਸਿਖਾ ਦੂੰਗੀ, ਠੀਕ ਹੈ ਨਾ, ਆਪਣੀ ਸੇਫਟੀ ਕਿਵੇਂ ਕਰਨੀ ਹੈ, ਕਿੱਦਾਂ ਰਹਿਣਾ, ਕਿੱਦਾਂ ਨਹੀਂ ਰਹਿਣਾ, ਠੀਕ ਹੈ। ਮਤਲਬ ਮੈਨੂੰ ਤਾਂ ਲੱਗਦਾ ਹੀ ਨਹੀਂ ਕਿ ਵੀ ਦਾਜ ਦਹੇਜ ਦੇਣ ਦੀ ਲੋੜ ਆ, ਗੋਲਡ ਦੇਣ ਦੀ ਲੋੜ ਆ ਤੁਹਾਨੂੰ, ਸੋਨੇ ਵਗੈਰਾ ਨਾ ਦਿਓ ਨਾ ਉਹਨੂੰ, ਪਿਸਟਲ, ਉਹਨੂੰ ਹਥਿਆਰ ਦਿਓ, ਉਹਨੂੰ ਸਿਖਾਓ ਕਿੱਥੇ ਕਿਵੇਂ ਵਰਤਣਾ, ਠੀਕ ਹੈ, ਤਾਂ ਕਿ ਉਹ ਡੱਬ ਨਾਲ ਲਾ ਕੇ ਰੱਖੇ, ਜਦੋਂ ਵੀ ਦਿਲ ਕਰੇ ਠੋਕੇ ਉਹਨਾਂ ਨੂੰ ਸਮਾਰ ਕੇ ਜਿਹੜੇ ਉਹਨਾਂ ਨੂੰ ਤੰਗ ਕਰਦੇ ਨੇ। ਮੈਨੂੰ ਤਾਂ ਐਂ ਲੱਗਦਾ ਕਿ ਐਂ ਕਰਨਾ ਚਾਹੀਦਾ, ਠੀਕ ਹੈ। ਪਰ ਸੱਚੀ ਗੱਲ ਹੈ, ਇਹ ਹੁੰਦਾ ਇੱਦਾਂ ਹੀ ਹੈ। ਦਾਜ ਦੇ ਦੇਣ ਦੇ ਨਾਲ ਕੀ ਹੁੰਦਾ? ਚੀਜ਼ਾਂ ਨੇ ਉਹ ਵਰਤਣ ਆਏ ਆ ਆਪਾਂ, ਵਰਤ ਕੇ ਚਲੇ ਜਾਣਾ, ਇੱਥੇ ਹੀ ਪਈਆਂ ਰਹਿ ਜਾਣੀਆਂ ਨੇ, ਠੀਕ ਹੈ। ਪਤਾ ਨਹੀਂ ਕੁਛ ਵੀ, ਲੋਕ ਕਹਿੰਦੇ ਆ ਵੀ ਮਿੰਟ ਦਾ ਨਹੀਂ ਪਤਾ ਹੈਗਾ, ਅਤੇ ਕੀ ਜ਼ਿੰਦਗੀ ਵੀ ਕੀ ਚੀਜ਼ ਆ ਨਾ। ਭਰੋਸਾ ਪਲ ਦਾ ਨਹੀਂ ਅਤੇ ਟੈਨਸ਼ਨਾਂ ਭਵਿੱਖ ਦੀਆਂ, ਫਿਊਚਰ ਦੀਆਂ, ਜਿਹੜਾ ਹਜੇ ਆਉਣਾ ਹੈ, ਠੀਕ ਹੈ। ਇਸ ਲਈ ਆਪਦੀਆਂ ਕੁੜੀਆਂ ਨੂੰ ਨਾ ਮਤਲਬ ਸਿਖਾਓ ਥੋੜ੍ਹਾ ਜਿਹਾ ਵੀ ਕਿਵੇਂ ਡਟ ਕੇ ਰਹਿਣਾ, ਕਿਵੇਂ ਨਾ ਰਹਿਣਾ, ਹੈ ਨਾ। ਮੈਂ ਪੇਰੈਂਟਸ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਆਪਣੀਆਂ ਕੁੜੀਆਂ ਨੂੰ ਨਾ ਮਤਲਬ ਜਦੋਂ ਵਿਆਹ ਤੋਂ ਦੂਸਰੇ ਦਿਨ ਵੀ ਤੁਸੀਂ ਉਹਨਾਂ ਨੂੰ ਪੁੱਛਿਆ ਜ਼ਰੂਰ ਕਰੋ ਕਿ ਤੁਹਾਡੇ ਘਰ ਦੇ ਵਿੱਚ ਕਿਵੇਂ ਹੈ ਨਾ, ਕੀ ਚੱਲ ਰਿਹਾ ਵਾ। ਕ ਕੁਛ ਮਾਂ ਬਾਪ ਗਲਤ ਸਿੱਖਿਆ ਵੀ ਦਿੰਦੇ ਨੇਗੇ, ਪਰ ਮੈਨੂੰ ਲੱਗਦਾ ਨੀਗਾ ਵੀ ਕੁਛ ਦਿੰਦੇ ਹੋਣਗੇ ਗਲਤ, ਕਿਉਂਕਿ ਉਹ ਆਪਦੀ ਧੀ ਦਾ ਭਲਾ ਹੀ ਚਾਹੁੰਦੇ ਹੁੰਦੇ ਨੇਗੇ। ਕਈ ਮੈਂ ਕਾਫੀ ਜਗ੍ਹਾ 'ਤੇ ਸੁਣਿਆ ਵੀ ਲੋਕ ਕਹਿੰਦੇ ਨੇ ਕਿ ਮਾਵਾਂ ਘਰ ਪੱਟ ਦਿੰਦੀਆਂ ਨੇਗੀਆਂ ਨਾ, ਮਾਵਾਂ ਕਦੇ ਘਰ ਨਹੀਂ ਪੱਟਦੀਆਂ ਹੁੰਦੀਆਂ। ਅਤੇ ਰਹੀ ਗੱਲ ਵੀ ਤੁਸੀਂ ਆਪਦੀ ਨਾ ਧੀਆਂ ਨੂੰ ਪੁੱਛਿਆ ਕਰੋ ਵੀ ਉੱਥੇ ਕੀ ਚੱਲ ਰਿਹਾ ਹੈ ਨਾ, ਵੀ ਜਾਂ ਤੁਹਾਡੇ ਰਿਸ਼ਤੇਦਾਰ ਕਿਹੋ ਜਿਹੇ ਆ ਅਤੇ ਤੁਹਾਨੂੰ ਉਹਨਾਂ ਨੂੰ ਦੇਖਣ ਦਾ ਨਜ਼ਰੀਆ ਕਿੱਦਾਂ ਦਾ, ਉਹ ਤੁਹਾਡੀ ਧੀ ਵੱਲ ਕਿਵੇਂ ਦੇਖਦੇ ਆ ਜਾਂ ਕੀ ਕਰਦੇ ਆ, ਜਾਂ ਕੌਣ ਰਿਸ਼ਤੇਦਾਰ ਉਹਨੂੰ ਤੰਗ ਕਰਦਾ, ਜਾਂ ਉਹਦੇ ਕੌਣ ਘਰ ਦਾ ਪਰਿਵਾਰ ਦਾ ਕਿਹੜਾ ਮੈਂਬਰ ਆ ਜਿਹੜਾ ਉਹਨੂੰ ਕਿਵੇਂ ਸਮਝਦਾ, ਕੀ ਸਮਝਦਾ, ਠੀਕ ਹੈ। ਹਾਂ, ਇੱਕ ਗੱਲ ਹੋਰ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਤੁਸੀਂ ਤੁਹਾਡੇ ਕੋਲ ਫੋਨ ਹੁੰਦਾ ਨਾ, ਸਭ ਤੋਂ ਪਹਿਲਾਂ ਤੁਹਾਡੇ ਫੋਨ ਉਹ ਕਰਦੇ ਨੇਗੇ, ਮਤਲਬ ਜਿਹੜੇ ਸਹੁਰੇ ਆ ਵੀ ਉਹ ਉਹਦਾ ਵੀ ਕੁੜੀ ਦਾ ਫੋਨ ਵਗੈਰਾ ਬੰਦ ਕਰ ਦਿੱਤਾ ਸੀਗਾ, ਹੈ ਨਾ, ਜਿਹੜੀ ਨੇਹਾ ਉਹਦਾ ਫੋਨ ਵਗੈਰਾ ਬੰਦ ਕੀਤਾ ਸੀਗਾ। ਅਤੇ ਉਹਦਾ ਜਿਵੇਂ ਫੋਨ ਵਗੈਰਾ ਬੰਦ ਕਰਤਾ, ਮੈਂ ਕੁੜੀਆਂ ਨੂੰ ਕਹਿਣਾ ਚਾਹੁੰਦੀ ਹਾਂ, ਤੁਸੀਂ ਆਪਦੇ ਫੋਨ ਦੇ ਵਿੱਚ, ਫੋਨ ਤਾਂ ਆਪਾਂ ਚਲਾਉਂਦੇ ਹਾਂ ਨਾ, ਚਲਾਉਣਾ ਆਉਂਦਾ ਨਾ ਇੰਨਾ ਕੁ ਤਾਂ, ਉਹਦੇ ਵਿੱਚ ਇੱਕ ਚੀਜ਼ਾਂ ਮਤਲਬ ਇੱਕ ਕੋਈ ਫੋਲਡਰ ਇਸ ਤਰ੍ਹਾਂ ਦਾ ਰੱਖੋ ਜਿਹਦੇ ਵਿੱਚ ਤੁਸੀਂ ਆਪਣੀਆਂ ਜ਼ਰੂਰੀ ਗੱਲਾਂ ਲਿਖ ਸਕੋ ਵੀ ਤੁਹਾਡੇ ਨਾਲ ਕੀ ਹੋਇਆ। ਕਈ ਵਾਰੀ ਆਪਾਂ ਮਾਂ ਬਾਪ ਨੂੰ ਨਹੀਂ ਦੱਸਦੇ, ਓਬੀਅਸ ਆ, ਆਪਾਂ ਕੁੜੀਆਂ ਦੱਸਦੀਆਂ ਹੀ ਨਹੀਂ, ਦਿਲ ਹੀ ਇਸ ਤਰ੍ਹਾਂ ਦਾ ਹੁੰਦਾ ਕੁੜੀਆਂ ਦਾ, ਠੀਕ ਹੈ। ਉਹਦੇ ਵਿੱਚ ਇੱਕ ਇੱਕ ਇਸ ਤਰ੍ਹਾਂ ਦਾ ਫੋਲਡਰ ਰੱਖੋ ਜਿਹਦੇ ਵਿੱਚ ਤੁਸੀਂ ਆਪਣੀਆਂ ਚੀਜ਼ਾਂ ਦ ਲਿਖ ਸਕੋ, ਜਾਂ ਤੁਹਾਡਾ ਭਰਾ ਜਾਂ ਤੁਹਾਡਾ ਮਤਲਬ ਉਹਦਾ ਮਤਲਬ ਲਿਖ ਸਕੋ ਉਹਦੇ ਵਿੱਚ, ਠੀਕ ਹੈ। ਤੁਸੀਂ ਆਪਣੇ ਦਲੀਲ ਪੇਸ਼ ਕਰ ਸਕੋ ਤਾਂ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਗੱਲ ਹੁੰਦੀ ਵੀ ਆ ਅਤੇ ਤੁਸੀਂ ਤੁਹਾਡੇ ਘਰ ਦੇ ਉਹ ਚੀਜ਼ ਚੈੱਕ ਕਰ ਸਕਣ ਅਤੇ ਉਹਦਾ ਲੋਕ ਤੁਹਾਡੇ ਪੇਕਿਆਂ ਦੇ ਵਿੱਚ ਤੁਹਾਡੀ ਭੈਣ, ਭਰਾ ਜਾਂ ਮਾਂ ਜਾਂ ਪਿਓ, ਚਲੋ ਮਾਂ ਪਿਓ ਨੂੰ ਤਾਂ ਹੈ ਨਾ ਮਤਲਬ ਵੈਸੇ ਪੜ੍ਹੇ ਲਿਖੇ ਆ ਜਿਹੜੇ ਉਹ ਕਰ ਸਕਦੇ, ਜਿਹੜੇ ਨਹੀਂ ਪੜ੍ਹੇ ਲਿਖੇ ਉਹ ਤੁਸੀਂ ਆਪਦੇ ਭਰਾ ਨਾਲ ਮਤਲਬ ਇਸ ਤਰ੍ਹਾਂ ਦਾ ਤੁਹਾਡਾ ਬੌਂਡ ਹੋਣਾ ਚਾਹੀਦਾ ਕਿ ਤੁਸੀਂ ਉਹਨਾਂ ਨੂੰ ਹਰ ਗੱਲ ਦੱਸ ਸਕੋ, ਠੀਕ ਹੈ। ਅਤੇ ਮੈਨੂੰ ਲੱਗਦਾ ਵੀ ਜ਼ਿਆਦਾਤਰ ਮਾਂ ਅਤੇ ਪਿਓ ਨਾਲ, ਪਿਓ ਨੂੰ ਦੱਸਣ ਨਾਲੋਂ ਹੈ ਨਾ ਆਪਾਂ ਭਰਾ ਨੂੰ, ਮਤਲਬ ਜਿਵੇਂ ਮੈਂ ਆਪਦੇ ਭਰਾ ਦੇ ਜ਼ਿਆਦਾ ਕਲੋਜ਼ ਹੈਗੀ ਅਤੇ ਮਤਲਬ ਮੈਂ ਉਹਨਾਂ ਨੂੰ ਦੱਸੂਗੀ ਵੀ ਆਹ ਚੀਜ਼ ਐਂ ਹੋਈ ਐਂ ਹੈ ਨਾ, ਮਤਲਬ ਇਹ ਚੀਜ਼ਾਂ। ਅਤੇ ਉਹ ਤੁਹਾਡੇ ਫੋਨ ਦੇ ਵਿੱਚ ਲੋਕ ਆ ਜਿਹੜਾ ਹੈ ਨਾ, ਉਹ ਸਿਰਫ ਤੁਹਾਡੇ ਭਰਾ ਜਾਂ ਭੈਣ ਜਾਂ ਤੁਹਾਡੇ ਕਿਸੇ ਵੀ ਪਿਆਰੇ ਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਫੈਮਿਲੀ ਦੇ ਵਿੱਚ, ਠੀਕ ਹੈ। ਅਤੇ ਉਹ ਇਸ ਤਰ੍ਹਾਂ ਦਾ ਫੋਲਡਰ ਤੁਸੀਂ ਬਣਾਓ ਤਾਂ ਕਿ ਉਹ ਤੁਹਾਡੇ ਵੀ ਜਿਹੜੇ ਮ ਇੱਕ ਲੋਕ ਵਗੈਰਾ ਉਹ ਤੁਹਾਡੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਪੇਕਿਆਂ ਨੂੰ, ਠੀਕ ਹੈ। ਜੇ ਜਿੰਨੇ ਤੁਹਾਡੇ ਸਹੁਰੇ ਹੱਕ, ਜਿੰਨਾ ਸਹੁਰਿਆਂ ਦਾ ਹੱਕ ਹੁੰਦਾ, ਉਸ ਤੋਂ ਕਿਤੇ ਵੱਧ ਹੱਕ ਤੁਹਾਡੇ ਪੇਕਿਆਂ ਦਾ ਹੁੰਦਾ, ਠੀਕ ਹੈ। ਉਹ ਫੋਨ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਰੱਖੋ। So thank you so much. ਹੁਣ ਮੈਨੂੰ ਸਾਰੇ ਕਹਿਣਗੇ ਵੀ ਘਰ ਪੱਟਣ ਵਾਲੀ ਗੱਲ ਕਰਤੀ ਜਾਂ ਕੁਛ ਐਂ ਕਰਤਾ, ਸੋ ਪਰ ਕੋਈ ਨਾ ਮਰੇ ਇਸ ਤੋਂ ਤਾਂ ਚੰਗਾ ਹੀ ਹੈ ਨਾ। ਅਤੇ ਉਹ ਕੁੜੀ ਕਿੰਨੀ ਖੁਸ਼ ਸੀਗੀ, ਉਹਦੇ ਕਿੰਨਾ ਨੂਰ ਸੀ ਚਿਹਰੇ 'ਤੇ ਉਹਦੇ, ਜਿਸ ਦਿਨ ਉਹਦਾ ਵਿਆਹ ਸੀਗਾ। ਉਹਦੀ ਵੀਡੀਓ ਬਹੁਤ ਜ਼ਿਆਦਾ ਚੱਲੀ ਸੀਗੀ ਨੀ। Thank you so much, thank you so much. ਲੋਕ ਨਾ ਦੂਜਿਆਂ ਦੀਆਂ ਧੀਆਂ ਨੂੰ ਵਿਆਹ ਕੇ ਲਿਜਾਂਦੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਧੀ ਬਣਾ ਕੇ ਲੈ ਕੇ ਚੱਲੇ ਨੇ, ਪਰ ਬਾਅਦ ਵਿੱਚ ਉਹਨੂੰ ਨੂੰਹ ਦਾ ਦਰਜਾ ਵੀ ਨਹੀਂ ਦਿੰਦੇ, ਠੀਕ ਹੈ। ਖਾਸ ਕਰਕੇ ਮੈਂ ਸੱਸਾਂ ਨੂੰ ਗੱਲ ਕਹਿਣਾ ਚਾਹੁੰਦੀ ਹਾਂ, ਤੁਸੀਂ ਵੀ ਕਿਸੇ ਦੀ ਧੀ ਉੱਥੇ ਵਿਆਹ ਕੇ ਆਏ ਹੁੰਦੇ ਹੋ, ਘਰ ਉਹ ਤੁਹਾਡਾ ਵੀ ਨਹੀਂ ਹੁੰਦਾ, ਠੀਕ ਹੈ। ਉਹ ਘਰ ਤੁਹਾਡਾ ਵੀ ਨਹੀਂ ਹੁੰਦਾ, ਉਹ ਘਰ ਜੇ ਨੂੰਹ ਦਾ ਨਹੀਂ, ਉਹ ਤੁਹਾਡਾ ਵੀ ਨਹੀਂ, ਠੀਕ ਹੈ। ਪਤਾ ਨਹੀਂ ਗਾ, ਮੈਂ ਤਾਂ ਹੈਰਾਨ ਆ ਵੀ ਕਿਹੋ ਜਿਹੇ ਦਿਲ ਦੀਆਂ ਹੁੰਦੀਆਂ ਨੇਗੀਆਂ ਇਹ, ਕਿਹੋ ਜਿਹੇ ਦਿਲ ਦੇ ਲੋਕ ਹੁੰਦੇ ਨੇ ਜਿਹੜੇ ਮਾਰ ਦਿੰਦੇ ਨੇ ਕਿਸੇ ਨੂੰ, ਠੀਕ ਹੈ। ਹਾਂ, ਤੁਹਾਡਾ ਕੋਈ ਆਪਣਾ ਪਰਸਨਲ ਨਿੱਜੀ ਮੈਟਰ ਹੋ ਸਕਦਾ, ਸਮਝਦੇ ਹੋ, ਪਰਸਨਲ ਨਿੱਜੀ ਮੈਟਰ ਹੋ ਸਕਦਾ, ਪਰ ਤੁਸੀਂ ਆਪਦੇ ਘਰਦਿਆਂ ਦੇ ਨਾਲ ਇਸ ਤਰ੍ਹਾਂ ਕਰ ਸਕਦੇ ਹੋ? ਤੁਹਾਡੀ ਨੂੰਹ ਜਿਹਨੇ ਤੁਹਾਡਾ ਵੰਸ਼ ਅੱਗੇ ਵਧਾਉਣਾ, ਜਿਹੜੀ ਸਭ ਕੁਝ ਛੱਡ ਕੇ ਤੁਹਾਡੇ ਲਈ ਆਈ ਹੈ। ਕੀ ਯਾਰ, ਧੀਆਂ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਹੈ ਨਾ। ਸੋ ਕੁੜੀਓ, ਸਟਰੋਂਗ ਬਣੋ।